Cheema ਸਾਹਿਬ, ਭਾਰਤ ਤੇ ਪਾਕਿਸਤਾਨ ਦੇ ਜੰਗ ਵਰਗੇ ਹਾਲਾਤ ਸੀ, ਲੋਕਾਂ ਦੇ ਮਨ 'ਚ ਡਰ ਸੀ, ਸਹਿਮ ਦਾ ਮਾਹੌਲ ਸੀ, ਕਿਉਂਕਿ ਅੱਜ ਕੱਲ੍ਹ ਲੜਾਈਆਂ ਜਿਹੜੀਆਂ ਨਾ, ਉਹ ਗੱਲਾਂ ਵਾਲੀਆਂ ਨਹੀਂ ਰਹਿ ਗਈਆਂ। ਅੱਜ ਕੱਲ੍ਹ ਡਰੋਨ, ਬੰਬ, ਮਿਜ਼ਾਈਲਾਂ ਤੱਕ ਗੱਲ ਪਹੁੰਚੀ ਹੈ, ਪਰਮਾਣੂ ਹਥਿਆਰਾਂ ਤੱਕ ਵੀ ਪਹੁੰਚਦੀ ਨਜ਼ਰ ਆਈ। ਤਾਜ਼ਾ ਹਾਲਾਤਾਂ ਤੋਂ ਕਿਸ ਤਰ੍ਹਾਂ ਲੱਗਦਾ ਹੈ ਕਿ ਸਥਿਤੀ ਠੀਕ ਹੈ, ਹਾਲਾਤ ਵਿਗੜ ਤਾਂ ਨਹੀਂ ਸਕਦੇ?
ਜੋ ਅੰਤਰਰਾਸ਼ਟਰੀ ਹਾਲਾਤ ਨੇ, ਉਹਨਾਂ ਵਿੱਚ ਮੈਜੋਰਿਟੀ ਵਪਾਰੀ ਇਸ਼ੂ ਉੱਭਰ ਕੇ ਸਾਹਮਣੇ ਆ ਰਹੀ ਹੈ, ਟ੍ਰੇਡ ਦੀ ਗੱਲ ਹੋ ਰਹੀ ਹੈ। ਇੰਡੋ ਪਾਕ ਜੋ ਟੈਨਸ਼ਨ ਵਧੀ, ਜੋ ਗੱਲ ਸ਼ੁਰੂ ਹੋਈ, ਹੋਈ ਤੇ ਗੱਲ ਅੱਤਵਾਦੀ ਹਮਲੇ ਤੋਂ ਸ਼ੁਰੂ ਹੋਈ ਸੀ, ਬੜੇ ਬਹੁਤ ਦੇਰ ਦਾ ਉਬਾਲ ਆਉਣ ਨੂੰ ਹੋ ਰਿਹਾ ਸੀਗਾ, ਘੜਾ ਭਰਿਆ ਤੇ ਉਹ ਕਾਰਵਾਈ ਸ਼ੁਰੂ ਹੋਈ। ਭਾਵੇਂ ਬਹੁਤ ਸਾਰੀਆਂ ਇਹਦੇ ਵਿੱਚ ਗੱਲਾਂ ਨੇ, ਬਟ ਰਾਸ਼ਟਰੀ ਸੁਰੱਖਿਆ ਤੇ ਦੇਸ਼ ਦੀ ਅਣਖ ਨੂੰ ਰੱਖਦਿਆਂ ਹੋਇਆਂ ਬਹੁਤ ਸਾਰੀਆਂ ਦੇ ਉੱਤੇ ਵਿਚਾਰ ਕਰਨਾ ਨਹੀਂ ਠੀਕ ਬਣ ਰਿਹਾ।
ਬਿਲਕੁਲ।
ਲੇਕਿਨ ਜਿਹੜਾ ਸਾਫ਼ ਤੇ ਸਪਸ਼ਟ ਜ਼ਾਹਰਾ ਤੌਰ ਤੇ ਪੰਜਾਬ ਨੂੰ, ਦੇਸ਼ ਨੂੰ ਤੇ ਅੰਤਰਰਾਸ਼ਟਰੀ ਮੰਚ ਤੇ ਨਜ਼ਰ ਆ ਰਿਹਾ, ਉਹਦੇ ਤੇ ਵਿਚਾਰ ਕਰਨਾ ਬਹੁਤ ਜ਼ਰੂਰੀ ਹੈ। ਉਹਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਪਾਕਿਸਤਾਨ ਵਰਗਾ ਮੁਲਕ ਜੇ ਸਾਡੇ ਬਰਾਬਰ ਸ਼ਰਾਰਤ ਤਾਂ ਹੀ ਕਰ ਰਿਹਾ ਨਾ ਇੰਨੀ ਦੇਰ ਤੋਂ ਕਿ ਉਹਨੂੰ ਪਤਾ ਸਿੱਧੀ ਜੰਗ ਦੇ ਵਿੱਚ ਕੋਈ ਫਾਇਦਾ ਨਹੀਂ ਹੈ, ਨੁਕਸਾਨ ਹੀ ਨੁਕਸਾਨ ਹੋਏਗਾ। 47-48 'ਚ ਜਦੋਂ ਦੇਸ਼ ਆਜ਼ਾਦ ਹੋਇਆ, ਉਦੋਂ ਉਹਨਾਂ ਨੇ ਕਰਕੇ ਵੇਖ ਲਿਆ, ਜਦੋਂ ਧਾੜਵੀਆਂ ਦੇ ਰਾਹੀਂ ਆ ਕੇ ਜੰਮੂ ਕਸ਼ਮੀਰ ਤੋਂ ਸ਼ੁਰੂਆਤ ਕੀਤੀ। 65 ਦੀ ਜੰਗ ਹੋਈ ਕਿ ਉਹ ਨਵਾਂ ਨਵਾਂ ਪੈਟਰਨ ਟੈਂਕਾਂ ਦਾ ਉਹਨਾਂ ਦੇ ਉੱਤੇ ਬੜਾ ਵੱਡਾ ਗਲਬਾ ਪਾਇਆ ਸੀ ਦੁਨੀਆ 'ਤੇ ਕਿ ਵੀ ਸ਼ਾਇਦ ਅਸੀਂ ਬਹੁਤ ਵੱਡੇ ਅਸੀਂ ਕਾਰਵਾਈ ਕਰ ਸਕਦੇ ਹਾਂ, ਕਿਸੇ ਵੀ ਮੁਲਕ ਨੂੰ ਚਿੱਤ ਕਰ ਸਕਦੇ ਹਾਂ। ਮੂੰਹ ਦੀ ਖਾਣੀ ਪਈ। ਉਸ ਤੋਂ ਬਾਅਦ 71 ਦੀ ਵਾਰ ਸਗੋਂ ਦੇਸ਼ ਦੋ ਫਾੜ ਹੋ ਗਿਆ। ਉਸ ਤੋਂ ਬਾਅਦ ਫੇਰ ਚੀਜ਼ ਨੂੰ ਸਮਝਦਿਆਂ ਹੋਇਆਂ ਕਿ ਸਿੱਧੀ ਲੜਾਈ 'ਚ ਕੁਝ ਨਹੀਂ ਹੋਣਾ ਤੇ ਕਾਰਗਿਲ ਦੀ ਵਾਰ ਹੋਈ। ਉਹ ਇੱਕ ਲਿਮਟਿਡ ਏਰੀਆ ਦੇ ਵਿੱਚ ਉਹ ਹੋਈ, ਉਹ ਵੀ ਧਾੜਵੀ ਤੇ ਲੁਕਾ ਛਿਪੀ ਕਰਕੇ ਕਈ ਨਵੀਆਂ ਟਰਮੀਨੋਲੋਜੀ ਨਿਕਲ ਆਈਆਂ, ਨਾਨ ਸਟੇਟ ਐਕਟਰ। ਨੁਕਸਾਨ ਕਿਹਨੂੰ ਹੋਇਆ ਸਭ ਤੋਂ ਜ਼ਿਆਦਾ? ਪੰਜਾਬ ਨੂੰ ਸਭ ਤੋਂ ਵੱਧ ਨੁਕਸਾਨ ਹੋਇਆ। ਪਹਿਲਾਂ ਤੇ ਦੇਸ਼ ਦੀ ਵੰਡ ਹੋਈ, ਵੰਡਿਆ ਤੇ ਪੰਜਾਬ ਹੀ ਗਿਆ ਦੋ ਹਿੱਸਿਆਂ 'ਚ।
ਜੀ।
ਬੰਗਾਲ ਦੇ ਵਿੱਚ ਹੋਈ ਵੰਡ, ਬਾਕੀ ਦੇਸ਼ ਨੂੰ ਤਾਂ ਪਤਾ ਹੀ ਨਹੀਂ ਲੱਗਾ ਵੰਡ ਕੀ ਹੋਈ। ਲੱਖਾਂ ਲੋਕ ਆਰ ਪਾਰ ਗਏ, ਉਹ ਆ ਕੇ ਇੱਥੇ ਸਿਰ ਢੱਕਣ ਨੂੰ ਥਾਂ ਨਹੀਂ ਸੀ। ਸਰਕਾਰਾਂ ਦੇ ਲੰਬੇ ਚੌੜੇ ਜਿਸ ਤਰ੍ਹਾਂ ਦੇ ਚੱਕਰ ਹੁੰਦੇ ਨੇ, ਉਹ ਰਹੇ। ਅੰਮ੍ਰਿਤਸਰ ਤੋਂ ਲੈ ਕੇ ਤੇ ਅੱਜ ਵੀ ਤੁਸੀਂ ਜਾ ਕੇ ਵੇਖ ਲਓ ਮੱਧ ਪ੍ਰਦੇਸ਼ ਤੱਕ, ਉੱਥੇ ਤੱਕ ਜਿਹੜੇ ਪੰਜਾਬੀ ਆਏ ਸੀਗੇ ਉੱਥੇ ਤੱਕ ਗਏ ਉਹ। ਤਰਾਈ 'ਚ ਵੀ ਗਏ, ਰਾਜਸਥਾਨ 'ਚ ਵੀ ਗਏ, ਗੁਜਰਾਤ 'ਚ ਵੀ ਗਏ। ਕਿੰਨੇ ਸਾਲ ਲੱਗੇ ਉਸ ਹਿਜਰਤ ਨੂੰ ਸੈਟਲ ਹੁੰਦਿਆਂ, ਮਾਈਗ੍ਰੇਸ਼ਨ ਨੂੰ।
ਫਿਰ 71 ਦੀ ਜੰਗ ਹੋ ਗਈ, ਉਹਦੇ 'ਚ ਫਿਰ ਉਜਾੜੇ ਹੋਏ। ਅੱਜ ਕੀ ਹੋਇਆ ਮਾਹੌਲ? ਸਭ ਤੋਂ ਵੱਧ ਹੈਰਾਨੀ, ਮੈਂ ਤਾਂ ਗੱਲ ਕਹਿ ਰਿਹਾ ਕਿ ਜਿਹੜੇ ਲੋਕ ਜੰਗ ਦੀ ਜੰਗਬਾਜ਼ੀ ਦੀ ਗੱਲ ਕਰ ਰਹੇ ਨੇ, ਸੋਸ਼ਲ ਮੀਡੀਆ 'ਤੇ ਬੈਠ ਕੇ, ਰੈਗੂਲਰ ਰਵਾਇਤੀ ਮੀਡੀਆ 'ਤੇ ਬੈਠ ਕੇ, ਜਾਂ ਜਿਹੜੇ ਕੋਈ ਨਵ ਜੰਮੇ ਸੋਸ਼ਲ ਇਨਫਲੂਐਂਸਰ ਨੇ, ਜਾਂ ਮੇਨ ਸਟਰੀਮ ਮੀਡੀਆ ਦਾ ਇੱਕ ਪਾਰਟ ਜਿਨ੍ਹਾਂ ਨੂੰ ਅਸਲੀ ਜੰਗ ਤੇ ਪਤਾ ਹੀ ਨਹੀਂ ਕੀ ਹੁੰਦੀ, ਉਹਦੇ ਫਰਕ ਕੀ ਹੁੰਦੇ ਨੇ, ਉਹ ਕਿਤੇ ਦੇ ਕਿਤੇ ਲੈ ਗਏ ਇਸ ਗੱਲ ਨੂੰ।
ਬਿਲਕੁਲ।
ਪੰਜਾਬ ਨੇ ਸੰਤਾਪ ਭੋਗਿਆ ਪਹਿਲਾਂ ਦੇਸ਼ ਦੀ ਵੰਡ ਦਾ, 65 ਦਾ ਤੇ 71 ਦੀ ਲੜਾਈ ਦਾ, ਕਾਰਗਿਲ ਦਾ। ਜਿਹੜੀ ਬਹੁਤੀ ਦੁਨੀਆ ਨੂੰ ਇਹ ਪਤਾ ਹੀ ਨਹੀਂ, ਇਹੋ ਜਿਹੀਆਂ ਤੇ ਰੋਜ਼ ਛੋਟੀਆਂ ਜੰਗਾਂ ਜਦੋਂ ਪਾਕਿਸਤਾਨ ਦੇ ਆਪਣੇ ਚਾਰ ਅਸ਼ਾਂਤ ਸੂਬੇ ਨੇ ਉਹਨਾਂ ਦੇ, ਨਾਰਥ ਵੈਸਟ ਫਰੰਟੀਅਰ ਪਾਕਿਸਤਾਨ, ਬਲੋਚਿਸਤਾਨ, ਸਿੰਧ ਤੇ ਪੰਜਾਬ, ਜਦੋਂ ਕੋਈ ਲੋਕਲ ਮੁਸ਼ਕਲ ਹੁੰਦੀ ਉਹਨੂੰ ਪੰਜਾਬ ਵੱਲ ਘੇਰ ਕੇ ਰੇੜ੍ਹ ਕੇ ਸੁੱਟ ਦਿੰਦੇ ਨੇ। ਇੱਧਰ ਰਾਤ ਜਾਂ ਬਾਰਡਰ 'ਤੇ ਪੁੰਛ ਰਜੌਰੀ 'ਚ ਹੋ ਜਾਂਦੀ ਹੈ ਜਾਂ ਇੱਧਰ ਸਾਡੇ ਹੋ ਜਾਂਦੀ ਹੈ, ਤੇ ਲੋਕ ਰਾਤੋਂ ਰਾਤ ਸਾਰਾ ਸਮਾਨ, ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਕਹਿੰਦੀ ਹੈ ਵੀ ਸੁਰੱਖਿਅਤ ਥਾਵਾਂ 'ਤੇ ਚਲੇ ਜਾਓ। ਇਹ ਵੀ ਬਹੁਤੇ ਲੋਕਾਂ ਨੂੰ ਪਤਾ ਨਹੀਂ ਗਾ ਵੀ ਉਹ ਕਿੰਨੀ ਵਾਰ ਇਹ ਵਾਰ ਲਾਈਕ ਸਿਚੁਏਸ਼ਨ ਆ ਜਾਂਦੀ ਹੈ। ਜਿਹੜੀ ਸਭ ਤੋਂ ਵੱਡੀ ਚੀਜ਼ ਹੈ, ਜਿਹੜੀ ਸਭ ਤੋਂ ਵੱਧ ਧਿਆਨ ਮੰਗਦੀ ਹੈ ਸਾਡੇ ਦੇਸ਼ ਦਾ, ਉਹ ਜਿੰਨੇ ਮੇਨ ਸਟਰੀਮ 'ਚ ਬੈਠੇ ਨੇ ਉਹਨਾਂ ਦੇ ਸਿਲੇਬਸ ਤੋਂ ਹੀ ਬਾਹਰ ਹੈ, ਸਿਰੋਂ ਹੀ ਲੰਘ ਚੁੱਕੀ ਹੈ। ਅੱਜ ਦੇ ਦਿਨ ਸਾਡੇ ਪੰਜਾਬ ਦੇ ਵਿੱਚ ਦੇਸ਼ ਦੇ ਸਭ ਤੋਂ ਵੱਧ ਐਕਸ ਸਰਵਿਸਮੈਨ ਨੇ।
ਜੀ।
ਕਿੰਨੇ ਕੁ ਪੰਜਾਬ ਦੇ ਬਾਰੇ, ਕਿੰਨੇ ਕੁ ਉਹਨਾਂ ਲੋਕਾਂ ਨੂੰ ਪਤਾ ਬਾਕੀ ਰਾਜਾਂ ਨੂੰ? ਸਾਡੇ ਸਾਰੇ ਦੇਸ਼ ਦਾ 3,70,000 ਦੇ ਕਰੀਬ ਸਾਡਾ ਐਕਸ ਸਰਵਿਸਮੈਨ ਹੈ ਇਕੱਲੇ ਪੰਜਾਬ 'ਚ। ਸਾਰੇ ਦੇਸ਼ 'ਚ ਨੇ 27 ਲੱਖ।
ਜੀ।
ਅਸੀਂ 12% ਟੱਪ ਗਏ। ਇਹਦਾ ਮਤਲਬ ਸਾਡੀ ਤਸੀਰ ਹੈ, ਸਾਡਾ ਜਾਣਾ ਆਣਾ ਹੈ ਫੌਜ ਦੇ ਵਿੱਚ। ਇਹ ਉਦੋਂ ਹਾਲਾਤ ਨੇ ਜਦੋਂ ਉਹ ਪੈਨਸ਼ਨ ਆ ਗਏ ਨੇ। ਉਸ ਤੋਂ ਵੱਡੀ ਸਾਡੇ ਲਈ ਤੇ ਸੀਨਾ ਤਾਣ ਕੇ ਖਲੋਣ ਵਾਲੀ ਗੱਲ ਹੈ, ਬਟ ਜਿਹੜੀ ਮੁਸ਼ਕਲ ਤੇ ਦਰਦ ਭਰਿਆ ਉਹ ਕਿਹਨੇ ਵੇਖਿਆ? ਸਭ ਤੋਂ ਵੱਧ ਪੰਜਾਬ 'ਚ ਜੰਗੀ ਸ਼ਹੀਦ ਪਰਿਵਾਰ ਨੇ। ਸਾਰੇ ਦੇਸ਼ 'ਚ ਕਿੰਨੇ ਬੰਦਿਆਂ ਨੂੰ ਪਤਾ? 70,000 ਤੋਂ ਵੱਧ ਸਾਡੇ ਕੌਮੀ ਜੰਗੀ ਸ਼ਹੀਦ ਪਰਿਵਾਰ ਨੇ, 70,000। ਸਾਰੇ ਦੇਸ਼ 'ਚ ਕਿੰਨੇ ਨੇ? ਅਸੀਂ ਉਹਦੇ ਵੀ 12% ਆ। ਇਹਦਾ ਮਤਲਬ ਹਰ ਜ਼ਿਲ੍ਹੇ ਤੇ ਹਰ ਪਿੰਡ ਨੇ ਕੋਈ ਨਾ ਕੋਈ ਉੱਥੇ ਜੰਗੀ ਸ਼ਹੀਦ ਹੈਗਾ, ਉਹਨੇ ਵੇਖਿਆ ਉਹਨਾਂ ਦਾ। ਤੇ ਜਿਹੜੇ ਆ ਜੰਗਬਾਜ਼ੀ ਕਰਦੇ ਸੀਗੇ, ਉਹਨਾਂ ਨੂੰ ਕੀ ਪਤਾ ਅਸਲੀ ਦੁਨੀਆ ਕੀ ਹੁੰਦੀ ਹੈ। ਜਿਹੜਾ ਨੌਜਵਾਨ ਸ਼ਹੀਦ ਹੋ ਗਿਆ, ਉਹਦੇ ਪਰਿਵਾਰ ਦਾ ਕੀ ਬਣਿਆ, ਉਹਦੇ ਖਾਨਦਾਨ ਦਾ ਕੀ ਬਣਿਆ, ਉਹਦੇ ਪੇਰੈਂਟਸ ਦਾ ਕੀ ਬਣਿਆ, ਉਹ ਤਾਂ ਨਹੀਂ ਨਾ ਇਹਨਾਂ ਨੂੰ ਪਤਾ ਕਿਸੇ ਨੂੰ।
ਬਿਲਕੁਲ ਚੀਮਾ ਸਾਹਿਬ।